ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਬਰੀ ਕੈ, ਨਾਮ ਜਪਤ ਅਗਨਤ ਅਨੇਕੈ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਧਨਾਸਰੀ ਮਹੱਲਾ ਪੰਜਵਾਂ ਘਰ ਅੱਠਵਾਂ ਦੋ ਪਦੇ ਔਰ ਇਸ ਸ਼ਬਦ ਦਾ ਪਹਿਲਾਂ ਆਪਾਂ ਉਚਾਰਨ ਕਰਦੇ ਹਾਂ, ਪੜ੍ਹਦੇ ਹਾਂ ਇਹਨੂੰ, ਔਰ ਇਸ ਸ਼ਬਦ ਨੂੰ ਆਪਾਂ ਵਿਚਾਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ, ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਗਿਆ ਹੈ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਸੁਭਾਇਮਾਨ ਹੈ। ਸੋ ਆਓ ਸ਼ਬਦ ਜਿਹੜਾ ਸਰਵਣ ਕਰੀਏ। ਧਨਾਸਰੀ ਮਹੱਲਾ ਪੰਜਵਾਂ ਘਰ ਅੱਠਵਾਂ ਦੋ ਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੀ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੀ। ਗੁਰ ਕਾ ਬਚਨ ਬਸੇ ਜੀ ਨਾਲੀ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹ ਨ ਸਾਕੀ ਜਾਲੀ। ਰਹਾਉ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੀ। ਸਾਗਰ ਮੈਂ ਬੋਹਿਥ ਪਾਇਓ, ਹਰ ਨਾਨਕ ਕਿਰਪਾ, ਹਰ ਨਾਨਕ ਕਰੀ ਕਿਰਪਾ ਕਿਰਪਾਲੀ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੀ। ਸਾਗਰ ਮੈਂ ਬੋਹਿਥ ਪਾਇਓ, ਹਰ ਨਾਨਕ ਕਰੀ ਕਿਰਪਾ ਕਿਰਪਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਬੜੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਪਰਮਪਿਤਾ ਪਰਮਾਤਮਾ ਨੇ ਮਨੁੱਖੀ ਜੀਵਨ ਦਿੱਤਾ ਹੈ, ਯਾਨੀ ਕਿ ਮਾਨਸ ਜਨਮ ਮਿਲਿਆ ਹੈ। ਮਾਨਸ ਜਨਮ ਦੁਰਲੰਭ ਹੈ, ਹੋਏ ਨ ਬਾਰੰਬਾਰ। ਇਹ ਬੜਾ ਮੁਸ਼ਕਲ ਨਾਲ ਮਿਲਦਾ, ਵਾਰੀ-ਵਾਰੀ ਕਹਿਣ ਤੋਂ ਭਾਵ ਕਿ ਬਾਰ-ਬਾਰ ਨਹੀਂ ਆਉਂਦਾ ਬੰਦਾ। ਇਸੇ ਕਰਕੇ ਗੁਰੂ ਸਾਹਿਬਾਨਾਂ ਨੇ ਫਰਮਾਇਆ ਹੈ ਕਿ ਇਹ ਜਿਹੜੀ ਆ ਮਿਲਣ ਦੀ ਬਰੀਆ, ਕਿਉਂਕਿ ਮਨੁੱਖੀ ਜੀਵਨ ਦੇ ਵਿੱਚ ਆਪਾਂ ਜਿਹੜਾ ਵਾ ਉਹ ਪੜ੍ਹ ਸਕਦੇ ਹਾਂ, ਲਿਖ ਸਕਦੇ ਹਾਂ, ਵਿਚਾਰ ਸਕਦੇ ਹਾਂ, ਸਮਝ ਸਕਦੇ ਹਾਂ। ਤੇ ਇਸ ਕਰਕੇ ਆਪਾਂ ਗੁਰਬਾਣੀ ਦਾ ਲਾਹਾ ਲੈਣਾ ਵਾ। ਇਹ ਗੁਰੂ ਸਾਹਿਬਾਨਾਂ ਨੇ ਸਾਨੂੰ ਪਰਮੇਸ਼ਰ ਨਾਲ ਜੋੜਿਆ ਔਰ ਸਾਡੇ ਮਨ ਦੀ ਜਿਹੜੀ ਖੁਰਾਕ ਆ ਉਹ ਗੁਰਬਾਣੀ ਆ। ਜਿਵੇਂ ਤਨ ਦੀ ਖੁਰਾਕ ਜਿਹੜੀ ਆ ਉਹ ਰੋਟੀ ਪਾਣੀ ਆ, ਇਸੇ ਤਰ੍ਹਾਂ ਮਨ ਦੀ ਖੁਰਾਕ ਜਿਹੜੀ ਆ ਉਹ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਹੈ। ਇਸ ਕਰਕੇ ਪਿਆਰਿਓ, ਅਸੀਂ ਸੰਸਾਰਿਕ ਝਮੇਲਿਆਂ ਵਿੱਚ ਜਾਂ ਤਮਾਸ਼ਿਆਂ ਦੇ ਵਿੱਚ ਵਿਅਸਤ ਹੋ ਜਾਂਦੇ ਹਾਂ ਤੇ ਅਸੀਂ ਆਪਣਾ ਜਿਹੜਾ ਮੂਲ ਆ, ਜਿਹੜਾ ਪਰਮਾਤਮਾ ਵਾ, ਸੁੱਖਾਂ ਦਾ ਦਾਤਾ ਜਿਹੜਾ, ਉਹਨੂੰ ਵਿਸਾਰ ਦਿੰਦੇ ਹਾਂ ਤੇ ਫਿਰ ਦੁੱਖ ਪਾਉਂਦੇ ਹਾਂ, ਕਿਉਂਕਿ ਅਸੀਂ ਮਾਇਆ ਦੇ ਵਿੱਚੋਂ ਸੁੱਖ ਲੱਭਦੇ ਹਾਂ। ਇਹ ਜਿਹੜੀ ਮਾਇਆ ਵਾ, ਮਾਇਆ ਮਮਤਾ ਮੋਹਣੀ ਵਿਣ ਦੰਤਾਂ ਜਗ ਖਾਇਆ, ਜਿਨ ਵਿਣ ਦੰਤਾਂ ਜਗ ਖਾਇਆ। ਮਾਇਆ ਕਰਕੇ ਬੜੇ ਝਗੜੇ, ਬੜੇ ਝਮੇਲੇ ਹੁੰਦੇ ਆ, ਬੜੇ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਭਰਾਵਾਂ ਭਰਾਵਾਂ ਦੇ ਵਿੱਚ, ਦੋਸਤਾਂ ਮਿੱਤਰਾਂ ਦੇ ਵਿੱਚ, ਪਤੀ ਪਤਨੀ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਕਲੇਸ਼ ਪੈ ਜਾਂਦੇ ਆ, ਝਗੜੇ ਹੁੰਦੇ ਆ। ਮਾਇਆ ਤੇ ਜਿਹੜੀ ਆ ਉਹ ਆਪਾਂ ਨੂੰ ਵਰਤਣ ਵਾਸਤੇ ਆ, ਖਰਚਣ ਵਾਸਤੇ ਆ, ਪਰ ਅਸੀਂ ਮਾਇਆ ਜੋੜ ਜੋੜ ਕੇ ਸ਼ਾਇਦ ਸੋਚਦੇ ਹਾਂ ਕਿ ਇੱਥੇ ਹੀ ਬੈਠੇ ਰਹਿਣਾ ਵਾ ਸਾਰਾ ਕਿਉਂਕਿ ਇਹ ਸਿਰਫ ਸਾਨੂੰ ਸੰਸਾਰਕ ਯਾਤਰਾ ਜਿਹੜੀ ਦਿੱਤੀ ਆ, ਅਸੀਂ ਇੱਥੇ ਮਹਿਮਾਨ ਆ ਕੁਝ ਸਾਲਾਂ ਲਈ, ਕੁਝ ਜਿੰਨਾ ਚਿਰ ਵੀ ਆਪਾਂ ਨੂੰ ਪਰਮਾਤਮਾ ਨੇ ਇੱਥੇ ਦੁਨੀਆ ਤੇ ਭੇਜਿਆ ਵਾ। ਤੇ ਇਸ ਕਰਕੇ ਅਸੀਂ ਮਹਿਮਾਨ ਦੀ ਤਰ੍ਹਾਂ ਰਹਾਂਗੇ ਤੇ ਸਾਨੂੰ ਮਹਿਮਾਨ ਜਿੰਨਾ ਸਮਾਨ ਉਹਦੇ ਕੋਲ ਘੱਟ ਹੋਵੇਗਾ ਨਾ, ਓਨਾ ਮਹਿਮਾਨ ਜਿਹੜਾ ਵਾ ਉਹ ਸੁਖੀ ਰਹਿੰਦਾ। ਮੰਨ ਲਓ ਕੋਈ ਜਿਹੜਾ ਯਾਤਰੀ ਆ, ਜੇ ਉਹਦੇ ਕੋਲ ਜਿਹੜਾ ਯਾਤਰੂ ਆ ਸਮਾਨ ਘੱਟ ਆ, ਸਿਰਫ ਲੋੜ ਅਨੁਸਾਰ ਆ, ਤੇ ਉਹਨੂੰ ਜਿਹੜਾ ਵਾ ਰਸਤੇ ਦੇ ਵਿੱਚ ਜਾਂ ਕਿਤੇ ਵੀ ਜਿਹੜੀ ਆ ਉਹ ਸੰਭਾਲਣ ਦੀ ਜਿਹੜੀ ਆ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ। ਪਰ ਜਦੋਂ ਜ਼ਿਆਦਾ ਹੁੰਦਾ ਫਿਰ ਉਹਨੂੰ ਸਾਂਭ ਸੰਭਾਲ ਕਰਨ ਵਾਸਤੇ ਫਿਕਰ ਪੈ ਜਾਂਦਾ। ਕੋਈ ਚੀਜ਼ਾਂ ਗਵਾਚ ਵੀ ਜਾਂਦੀਆਂ, ਕੁਝ ਖੁੱਸ ਵੀ ਜਾਂਦੀਆਂ, ਕੁਝ ਲੁੱਟ ਵੀ ਜਾਂਦੀਆਂ, ਕੁਝ ਚੋਰੀ ਵੀ ਹੋ ਜਾਂਦੀਆਂ ਵਾ, ਕੁਝ ਖਰਾਬ ਵੀ ਹੋ ਜਾਂਦੀਆਂ ਵਾ। ਇਸ ਕਰਕੇ ਮਾਇਆ ਵਿੱਚੋਂ ਸੁੱਖ ਜਿਹੜਾ ਇਨਸਾਨ ਲੱਭਦਾ ਨਾ, ਅਸਲ ਦੇ ਵਿੱਚ ਉਹ ਗਾਂਹ ਦੇ ਗਾਂਹ ਹੋਰ ਪਰੇਸ਼ਾਨ ਹੁੰਦਾ ਜਾਂਦਾ। ਕਿਉਂਕਿ ਇਹ ਜਿਹੜਾ ਜੀਵਨ ਆ ਨਾ, ਠੀਕ ਆ ਕਿ ਮਾਇਆ ਤੋਂ ਬਿਨਾਂ ਗੁਜ਼ਾਰਾ ਨਹੀਂ, ਪੈਸਾ ਵੀ ਆ, ਧਨ ਦੌਲਤ ਆ, ਧੀਆਂ ਪੁੱਤਰ ਆ, ਸਾਰੇ ਜ਼ਰੂਰੀ ਆ। ਕਿਉਂਕਿ ਸੰਸਾਰ ਵਿੱਚ ਗੁਰੂ ਮਹਾਰਾਜ ਨੇ ਇਹਨਾਂ ਨੂੰ ਛੱਡਣ ਲਈ ਨਹੀਂ ਕਿਹਾ। ਅੰਜਨ ਮਾਹੇ ਨਿਰੰਜਨ ਰਹੀਏ, ਕਹਿੰਦੇ ਇਹਦੇ ਵਿੱਚ ਰਹਿਣਾ ਵਾ।
ਠੀਕ ਆ, ਜੈਸੇ ਜਲ ਮੇ ਕਮਲ ਨਿਰਾਲਮ ਮ੍ਰਿਗਾਈ ਨਿਸਾਣੀ। ਮਤਲਬ ਕਿ ਜਿਵੇਂ ਕਮਲ ਦਾ ਫੁੱਲ ਜਿਹੜਾ ਨਾ ਪਾਣੀ ਦੇ ਵਿੱਚ, ਚਿੱਕੜ ਦੇ ਵਿੱਚ ਰਹਿ ਕੇ ਵੀ ਉਹ ਆਪਣੀ ਜਿਹੜੀ ਸੁਗੰਧ ਬਖੇਰਦਾ ਵਾ, ਆਪਣੀ ਖੂਬਸੂਰਤੀ ਬਰਕਰਾਰ ਰੱਖਦਾ ਵਾ, ਖਿੜਿਆ ਰਹਿੰਦਾ। ਉਹਨੂੰ ਵੇਖ ਕੇ ਸਾਡਾ ਵੀ ਮਨ ਖੁਸ਼ ਹੁੰਦਾ। ਪਰ ਜਦੋਂ ਅਸੀਂ ਜੇ ਹੁਣ ਉਹ ਫੁੱਲ ਜਿਹੜਾ ਚਿੱਕੜ ਦੇ ਵਿੱਚ ਡੁੱਬ ਜਾਵੇ, ਉਹਦੇ ਉੱਤੇ ਮਿੱਟੀ ਗਾਰਾ ਪੈ ਜਾਵੇ ਤੇ ਉਹ ਫੁੱਲ ਜਿਹੜਾ ਵਾ ਸੋਹਣਾ ਨਹੀਂ ਲੱਗਦਾ, ਬੇਕਾਰ ਹੋ ਜਾਂਦਾ। ਇਸੇ ਤਰ੍ਹਾਂ ਜਿਹੜਾ ਇਨਸਾਨ ਸੰਸਾਰ ਦੇ ਵਿੱਚ ਰਹਿ ਕੇ ਮਾਇਆ ਦੇ ਵਿੱਚ ਗਲਤਾਨ ਹੋ ਜਾਂਦਾ, ਡੁੱਬ ਜਾਂਦਾ, ਮਾਇਆ ਦੇ ਨਾਲ ਹੀ ਮੋਹ ਕਰੀ ਜਾਂਦਾ ਵਾ ਤੇ ਇਨਸਾਨੀਅਤ ਭੁੱਲ ਜਾਂਦਾ, ਗੁਰੂ ਨੂੰ ਜਿਹੜਾ ਵਾ ਭੁੱਲ ਜਾਂਦਾ ਵਾ, ਗੁਰੂ ਦੀ ਸਿੱਖਿਆ ਨੂੰ ਭੁੱਲ ਜਾਂਦਾ, ਫਿਰ ਉਹ ਦੁੱਖ ਤਕਲੀਫਾਂ ਹੀ ਸਹਿੰਦਾ ਵਾ। ਫਿਰ ਉਹਦਾ ਮਨ ਜਿਹੜਾ ਚੀਕਾਂ ਮਾਰਦਾ, ਪਰੇਸ਼ਾਨ ਹੁੰਦਾ। ਬਹੁਤੇ ਦੁੱਖ ਜਿਹੜੇ ਆ ਨਾ, ਉਹ ਸਾਨੂੰ ਇਹੋ ਹੀ ਆ ਕਿ ਦੂਜਾ ਜਿਹੜਾ ਉਹਨੇ ਸਾਡੇ ਨਾਲੋਂ ਵਧੀਆ ਗੱਡੀ ਲੈ ਲਈ ਆ, ਵਧੀਆ ਘਰ ਪਾ ਲਿਆ ਵਾ, ਇੰਝ ਆ, ਉਹ ਆ। ਅਸੀਂ ਕੰਪੈਰੀਜ਼ਨ ਕਰਨ ਲੱਗ ਪੈਂਦੇ ਦੂਜਿਆਂ ਦੇ ਨਾਲ। ਹੋ ਸਕਦਾ ਦੂਜਿਆਂ ਦੇ ਜਿਹੜੇ ਕਮਾਈ ਦੇ ਵਸੀਲੇ ਜਿਹੜੇ ਸਾਡੇ ਨਾਲੋਂ ਜ਼ਿਆਦਾ ਹੋਣ, ਜਾਂ ਉਹ ਵੱਡੀ ਕੋਈ ਜੋਬ ਕਰਦਾ ਹੋਵੇ। ਇਸ ਕਰਕੇ ਗੁਰੂ ਪਿਆਰਿਓ, ਇਹ ਥੋੜ੍ਹਾ ਹੈਗਾ ਕਿ ਉਹ ਸਾਡੇ ਨਾਲੋਂ ਜ਼ਿਆਦਾ ਸੁਖੀ ਹੈ। ਹੋ ਸਕਦਾ ਉਹਦੀਆਂ ਪਰੇਸ਼ਾਨੀਆਂ ਸਾਡੇ ਨਾਲੋਂ ਜ਼ਿਆਦਾ ਹੋਣ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ। ਅਸੀਂ ਆਪਣੀ ਗੁਰਬਾਣੀ ਨੂੰ ਪੜ੍ਹਨਾ ਵਾ, ਆਪਣੇ ਮਨ ਨੂੰ ਸ਼ਾਂਤ ਕਰਨਾ, ਔਰ ਤਾਂ ਹੀ ਅਸੀਂ ਜਿਹੜਾ ਵਾ ਨਾ ਉਹ ਖੁਸ਼ ਰਹਿ ਸਕਦੇ ਹਾਂ। ਅਦਰਵਾਈਜ਼ ਨਹੀਂ ਤੇ ਅਸੀਂ ਜਿਹੜਾ ਵਾ ਉਹ ਕਦੀ ਵੀ ਜ਼ਿੰਦਗੀ ਦੇ ਵਿੱਚ ਖੁਸ਼ ਨਹੀਂ ਰਹਿ ਸਕਦੇ, ਕਿਉਂਕਿ ਇੱਥੇ ਵੱਡੇ ਵੱਡੇ ਜਿਹੜੇ ਆ ਦੀਸੇ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ। ਗੁਰਬਾਣੀ ਦਾ ਇੱਕ ਮਹਾਂਵਾਕ ਆ ਕਿ ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ। ਇਹ ਵੀ ਲਿਖਿਆ ਕਿ ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ। ਜਿੱਥੇ ਬਹੁਤ ਘੱਟ ਆ ਉਹ ਵਿਚਾਰੇ ਜਿਹੜੇ ਆ ਥਾਂ ਥਾਂ ਤੇ ਤੁਰੇ ਫਿਰਦੇ ਆ। ਪਰ ਜੇਕਰ ਆਪਣਾ ਗੁਜ਼ਾਰਾ ਹੋ ਰਿਹਾ ਵਾ, ਆਪਾਂ ਨੂੰ ਜਿੰਨੀ ਵੀ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਫਰੀਦ ਸਾਹਿਬ ਨੇ ਲਿਖਿਆ। ਜੇ ਆਪਾਂ ਨੂੰ ਸਿਦਕ ਸਬੂਰੀ ਸਾਦਕਾ, ਸਬਰ ਤੋਸਾ ਮਲਾਇਕਾ, ਦੀਦਾਰ ਪੂਰੇ ਪਾਈਸਾ ਥਾਉ ਨਹੀਂ ਖਾਈਕਾ। ਭਰੋਸਾ ਤੇ ਸੰਤੁਸ਼ਟਾ ਸਿਦਕਵਾਨਾਂ ਦੇ ਗੁਣ ਹਨ ਅਤੇ ਸਹਿਣਸ਼ੀਲਤਾ ਫਰਿਸ਼ਤਿਆਂ ਦਾ ਸਫ਼ਰ ਹੈ ਜਾਂ ਖਰਚ ਹੈ। ਪੂਰਨ ਪੁਰਸ਼ ਸਾਹਿਬ ਦਾ ਦਰਸ਼ਨ ਪਾ ਲੈਂਦੇ ਹਨ। ਵਡਭਾਗੇ ਤੇ ਕਸੂਰਵਾਰਾਂ ਨੂੰ ਕੋਈ ਜਿਹੜੀ ਆ ਉਹ ਥਾਂ ਜਿਹੜੀ ਆ ਨਹੀਂ ਮਿਲਦੀ। ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਸ ਸਾਸ ਸਮਾਲੇ। ਹਰ ਸਾਹ ਦੇ ਨਾਲ ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ ਵਾ, ਯਾਦ ਰੱਖਣਾ ਚਾਹੀਦਾ ਵਾ, ਸੁੱਖ ਮਿਲੂਗਾ। ਆਪਣੇ ਸਾਹ ਸਾਹ ਸੰਭਾਲੀ, ਜਿਹੜੀ ਨਾਮ ਦਾ ਧਨ ਆ ਇਹਨੂੰ ਸੰਭਾਲੀਏ, ਇਹਦਾ ਫਿਕਰ ਕਰੀਏ, ਇਹਨੇ ਨਾਲ ਜਾਣਾ ਵਾ, ਬਾਕੀ ਚੀਜ਼ਾਂ ਇੱਥੇ ਰਹਿ ਜਾਣੀਆਂ। ਹੁਣ ਜਿਹੜਾ ਸੰਸਾਰਕ ਧਨ ਆ ਨਾ, ਉਹ ਸਾਡੇ ਕੋਲ ਆ, ਪੈਸੇ ਸਾਡੇ ਕੋਲ ਆ, ਅਸੀਂ ਬੱਸ 'ਚ, ਗੱਡੀ 'ਚ, ਜਿੱਥੇ ਵੀ ਮਰਜ਼ੀ ਸਫ਼ਰ ਕਰਦੇ ਹਾਂ ਤੇ ਸਾਡੇ ਕੋਲ ਪੈਸੇ, ਅਸੀਂ ਟਿਕਟ ਕਟਾਉਂਦੇ ਹਾਂ ਜਾਂ ਦੇ ਦਿੰਦੇ ਹਾਂ ਤੇ ਸਫ਼ਰ ਕਰੀ ਜਾਂਦੇ, ਜਾਂ ਗੱਡੀ ਮੋਟਰ ਦੇ ਵਿੱਚ ਤੇਲ ਪਵਾ ਲੈਂਦੇ ਹਾਂ, ਤੁਰੇ ਜਾਂਦੇ, ਜਦੋਂ ਮੁੱਕ ਜਾਂਦੇ ਪੈਸੇ, ਗੱਡੀ ਵਾਲਾ ਸਾਨੂੰ ਥੱਲੇ ਉਤਾਰ ਦਿੰਦਾ ਵਾ, ਜਾਂ ਤੇਲ ਨਹੀਂ ਹੁੰਦਾ, ਗੱਡੀ ਚੱਲਣੋਂ ਬੰਦ।
ਇਸੇ ਤਰ੍ਹਾਂ ਜੇ ਨਾਮ ਧਨ ਸਾਡੇ ਕੋਲ ਨਹੀਂ ਹੈਗਾ ਤੇ ਪਰਮਾਤਮਾ ਦਾ ਰਸਤਾ ਸਾਡੇ ਲਈ ਬੰਦ। ਫਿਰ ਸਾਨੂੰ ਜਿਹੜਾ ਵਾ ਅੱਗੇ ਜਿਹੜਾ ਸਾਡਾ ਜਿਹੜਾ ਸਫ਼ਰ ਆ, ਉੱਥੇ ਉਹ ਧਨ ਚੱਲਣਾ, ਉੱਥੇ ਪੈਸੇ ਨਹੀਂ ਚੱਲਣੇ। ਬੇਸ਼ੱਕ ਕਈ ਲੋਕ ਜਦੋਂ ਇਨਸਾਨ ਦੁਨੀਆ ਤੋਂ ਚੜ੍ਹਾਈ ਕਰ ਜਾਂਦਾ, ਕਈ ਹਵਨ ਜੱਗ ਕਰਾਉਂਦੇ ਆ, ਕਈ ਕੁਛ ਕਰਾਉਂਦੇ, ਪਾਠ ਪੂਜਾ ਕਰਾਉਂਦੇ ਆ, ਉਹ ਆਪਣੀ ਮਾਨਸਿਕ ਸ਼ਾਂਤੀ ਵਾਸਤੇ ਕਰਾਉਂਦੇ ਆ, ਉਹ ਦੂਜੇ ਦੀ ਵਾਸਤੇ ਨਹੀਂ ਕਰਾਉਂਦੇ। ਕਿਉਂਕਿ ਜਦੋਂ ਇਨਸਾਨ ਮਰ ਜਾਂਦਾ ਵਾ, ਤੁਰ ਜਾਂਦਾ ਇਸ ਦੁਨੀਆ ਤੋਂ, ਤੇ ਉਹ ਤਾਂ ਖਤਮ ਹੋ ਗਿਆ ਉਸ ਵੇਲੇ। ਜਿਹੜਾ ਭਾਣਾ ਮੰਨਣਾ ਵਾ, ਜਿਹੜਾ ਅਸੀਂ ਜੋ ਵੀ ਪਿੱਛੋਂ ਪਾਠ ਕਰਾਉਂਦੇ, ਅਖੰਡ ਪਾਠ ਸਾਹਿਬ ਵੀ ਕਰਾਉਂਦੇ ਆ, ਜਾਂ ਜਿੰਨਾ ਕੁਝ ਵੀ ਕਰਦੇ ਆ, ਉਹ ਅਸੀਂ ਆਪਣੇ ਲਈ ਕਰਾਉਂਦੇ ਆ ਕਿ ਸਾਨੂੰ ਜਿਹੜੀ ਆ ਸਮਝ ਆ ਜਾਵੇ ਕਿ ਇਹ ਸੰਸਾਰ ਆਉਣ ਜਾਣ ਬਣਿਆ। ਉਹਦੇ ਨਾਲ ਉਹ ਕੁਝ ਗਿਆ ਵਾ ਜੋ ਉਹਨੇ ਕਮਾਇਆ। ਜੇ ਤੇ ਉਹਨੇ ਨਾਮ ਸਿਮਰਨ ਕੀਤਾ ਤੇ ਉਹ ਚੰਗੀ ਅੱਗੇ ਜਿਹੜੀ ਉਹਨੂੰ ਪਰਮਾਤਮਾ ਜਗ੍ਹਾ ਨਸੀਬ ਹੋ ਜਾਏਗੀ ਆਪੇ ਹੀ, ਕਿਉਂਕਿ ਉਹਦੇ ਪੱਲੇ ਨਾਮ ਧਨ ਹੈ। ਅਦਰਵਾਈਜ਼ ਫਿਰ ਜਿਹੜੇ ਨਰਕਾਂ ਦੇ ਧੱਕੇ, ਤੁਹਾਨੂੰ ਪਤਾ ਗੁਰਬਾਣੀ ਦਾ ਮਹਾਂ ਵਾਕ ਆ ਕਿ ਜਿਹੜੇ ਗੁਰਬਾਣੀ ਪਰਮਾਤਮਾ ਦਾ ਨਾਮ ਨਹੀਂ ਜਪਦੇ, ਫਿਰ ਧਰਮਰਾਜ ਜਾਏ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਫਿਰ ਉੱਥੇ ਕੀ ਸ਼ਰਮਿੰਦਾ ਹੀ ਹੋਣਾ ਵਾ। ਕਿਉਂਕਿ ਜਦੋਂ ਆਪਣੇ ਕੋਲ ਰਸਤੇ ਦੇ ਵਿੱਚ ਗੱਡੀ ਵਾਲੇ ਨੂੰ ਦੇਣ ਲਈ ਕਿਰਾਇਆ ਨਹੀਂ ਹੁੰਦਾ, ਪੈਸੇ ਨਹੀਂ ਹੁੰਦੇ, ਤੇ ਆਪਾਂ ਫਿਰ ਉਹਨੂੰ ਕੀ ਮੂੰਹ ਵਿਖਾਉਣੇ? ਸ਼ਰਮਿੰਦੇ ਹੁੰਦੇ, ਕਹਿੰਦੇ ਸਾਡੇ ਕੋਲ ਹੈ ਨਹੀਂ ਗੇ। ਉਹ ਅਗਲਾ ਭਾਵੇਂ ਤਾਰ ਦੇ, ਭਾਵੇਂ ਲੈ ਜੇ, ਉਹ ਉਹਦੀ ਮਰਜ਼ੀ ਹੈ। ਇਸ ਕਰਕੇ ਅਸੀਂ ਇਹ ਧਨ ਜਿਹੜਾ ਵਾ ਇਹਨੂੰ ਸੰਭਾਲਣਾ। ਇਹ ਨਾ ਇਹ ਮੁੱਕਦਾ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਵੱਧਦਾ ਜਾਂਦਾ, ਜਿੰਨਾ ਮਰਜ਼ੀ ਦੂਜਿਆਂ ਨਾਲ ਵੰਡੀ ਜਾਓ। ਦੂਜੀ ਗੱਲ, ਨਾ ਇਹ ਚੋਰੀ ਹੁੰਦਾ, ਨਾ ਇਹ ਖੁੱਸ ਸਕਦਾ, ਨਾ ਇਹਨੂੰ ਕੋਈ ਲੁੱਟ ਸਕਦਾ। ਇਹ ਵਿਦਿਆ ਵਾਂਗੂ ਆ। ਜਿਵੇਂ ਜਿਹੜੇ ਬੱਚੇ ਨੇ ਘਰ ਦੇ ਵਿੱਚ ਜਿੰਨੀ ਪੜ੍ਹਾਈ ਕੀਤੀ ਆ, ਉਹਦੀ ਪੜ੍ਹਾਈ ਦੂਜਾ ਭਰਾ ਜਾਂ ਭੈਣ ਵੰਡਾ ਨਹੀਂ ਸਕਦੇ, ਨਾ ਖੋਹ ਸਕਦੇ, ਨਾ ਚੋਰੀ ਕਰ ਸਕਦੇ। ਇਸੇ ਤਰ੍ਹਾਂ ਹੀ ਨਾਮ ਧਨ ਆ, ਇਹਨੂੰ ਕੋਈ ਨਾ ਖੋਹ ਸਕਦਾ, ਨਾ ਕੋਈ ਚੋਰੀ ਕਰ ਸਕਦਾ, ਨਾ ਕੋਈ ਵੰਡਾ ਸਕਦਾ ਵਾ। ਇਹ ਆਪਣੇ ਹੀ ਕੰਮ ਆਉਣਾ। ਜਿਹੜੇ ਇਨਸਾਨ ਨੇ ਇਹਨੂੰ ਨਾਮ ਨੂੰ ਜਪਿਆ ਵਾ ਨਾ, ਉਹਦਾ ਹੀ ਫਾਇਦਾ ਹੋਣਾ ਵਾ, ਉਹਦਾ ਹੀ ਮਨ ਜਿਹੜਾ ਵਾ ਖਿੜਨਾ ਵਾ। ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦਾ ਮਨ ਸਦਾ ਖੇੜੇ ਵਿੱਚ ਰਹਿੰਦਾ, ਉਹਨਾਂ ਨੂੰ ਨਹੀਂ ਕੋਈ ਲੱਤੀ ਚੜ੍ਹੀ ਹੁੰਦੀ, ਜੋ ਮਰਜ਼ੀ ਹੁੰਦਾ ਰਹੇ, ਕੋਈ ਪਰੇਸ਼ਾਨੀ ਨਹੀਂ ਉਹਨਾਂ ਨੂੰ। ਕਿਉਂਕਿ ਉਹਨਾਂ ਨੇ ਜਿਹੜੀ ਆ ਚਿੰਤਾ ਝੋਰੇ ਜਿੰਨੇ ਆ ਸਾਰੇ ਉਹ ਪ੍ਰਮਾਤਮਾ ਤੇ ਸੁੱਟ ਦਿੰਦੇ ਆ, ਉਹਨਾਂ ਨੂੰ ਲੱਗਦੇ ਹੀ ਨਹੀਂ। ਚਿੰਤਾ ਝੋਰੇ ਮਨਮੁਖ ਨੂੰ ਲੱਗਦੇ, ਕਿਉਂਕਿ ਉਹਨੇ ਕਦੀ ਲੱਭਣਾ, ਕਦੀ ਗਵਾਉਣਾ। ਜਿਹੜੇ ਬੰਦੇ ਨੇ ਨਾਮ ਧਨ ਲੱਭ ਲਿਆ, ਉਹ ਨਾ ਗਵਾਚਣਾ ਵਾ ਤੇ ਨਾ ਉਹ ਖਰਚਾ ਜਾਣਾ, ਨਾ ਚੋਰੀ ਹੋਣਾ ਵਾ। ਖਰਚ ਸਕਦੇ ਇੱਕ ਦੂਜੇ ਦੇ ਨਾਲ, ਪਰ ਇਹ ਵਧਣਾ ਵਾ। ਇਸ ਕਰਕੇ ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਇੱਥੇ ਵੀ ਸੰਸਾਰ ਵਿੱਚ ਵੀ ਇਹ ਸਾਡੇ ਲਈ ਸਹਾਈ ਆ ਤੇ ਗਾਂਹ ਪਰਲੋਕ ਦੇ ਵਿੱਚ ਵੀ ਇਹਨੇ ਸਾਡਾ ਸਾਥ ਦੇਣਾ, ਸੰਗ ਸਹਾਈ। ਜਿੱਥੇ ਮਰਜ਼ੀ ਸਾਡੀ ਰਾਖੀ ਕਰਨੀ ਇਹਨੇ। ਇਸੇ ਕਰਕੇ ਕਹਿੰਦੇ, ਤੂੰ ਮੇਰਾ ਰਾਖਾ ਸਭਨੀ ਥਾਈਂ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਿਹੜਾ ਗੁਰੂ ਦਾ ਧੰਨ ਆ, ਜਿਹੜੀ ਗੁਰਬਾਣੀ ਆ ਨਾ, ਇਹ ਸਾਡੀ ਜੀਵਨ ਆ। ਇਹ ਅਸਲ ਦੇ ਵਿੱਚ ਜਦੋਂ ਅਸੀਂ ਚਿੰਤਾ 'ਚ ਪੈਂਦੇ ਆ ਨਾ, ਸਾਨੂੰ ਸੋਚਦੇ ਫਲਾਣੀ ਚੀਜ਼ ਮਿਲ ਜੇ, ਢੀਂਗੜੀ ਮਿਲ ਜੇ, ਉਹ ਮਿਲ ਜੇ, ਆਹ ਮਿਲ ਜੇ, ਇਹ ਸਾਰੀ ਪਰੇਸ਼ਾਨੀਆਂ ਵਾ, ਖਾਹਿਸ਼ਾਂ ਜਿਹੜੀਆਂ ਨਾ ਬੰਦੇ ਨੂੰ ਬਿਮਾਰ ਕਰ ਦਿੰਦੀਆਂ। ਕਈ ਬੰਦੇ ਕਿਸੇ ਚੀਜ਼ ਮਗਰ ਪੈ ਜਾਂਦੇ, ਮੈਨੂੰ ਉਹ ਮਿਲ ਹੀ ਜਾਵੇ, ਮਿਲ ਹੀ ਜਾਵੇ, ਖਣੀ ਮੈਂ ਕੀ ਕਰ ਦੇਣਾ। ਕੁਛ ਵੀ ਨਹੀਂ, ਉਹ ਮਿਲ ਜੂ, ਫਿਰ ਕੀ ਹੋ ਜਾਊਗਾ?
ਜਿਹੋ ਜਿਹਾ ਤੁਸੀਂ ਸਾਈਕਲ ਤੇ ਗੱਡੀ ਤੇ ਝੂਟਾ ਲੈ ਲਿਆ ਜਿਹੜੀ ਤੇ ਉਹੋ ਜਿਹਾ ਉਹ 'ਤੇ ਆ। ਕਹਿਣ ਤੋਂ ਭਾਵ ਕਿ ਜਿਹੜੀ ਕਾਰ ਆ, ਜਿਹੜੀ ਗੱਡੀ ਚੱਲਣੀ ਪੈਟਰੋਲ ਨਾਲ ਆ, ਉਹਦੇ ਤੇ ਵੀ, ਉਹਨੇ ਵੀ ਟਾਇਰਾਂ ਨਾਲ ਚੱਲਣਾ, ਉਹਨੇ ਵੀ ਟਾਇਰਾਂ ਨਾਲ ਚੱਲਣਾ, ਉਹਦੇ 'ਚ ਵੀ ਸ਼ੀਟਾਂ, ਉਹਦੇ 'ਚ ਵੀ ਸ਼ੀਟਾਂ। ਹਾਂ, ਇਹ ਕੋਈ ਮਹਿੰਗੀ ਆ, ਉਹਦੇ 'ਚ ਏਸੀ ਲੱਗਾ ਹੋ ਸਕਦਾ ਦੂਜੀ 'ਚ। ਪਰ ਜਿਹੜੇ ਬੰਦੇ ਨੇ ਸੰਤੁਸ਼ਟੀ ਲੈਣੀ ਆ ਨਾ, ਉਹ ਰੁੱਖ ਥੱਲੇ ਬਹਿ ਕੇ ਵੀ, ਉਹ ਸਾਈਕਲ ਤੇ ਵੀ ਆਨੰਦ ਲੈ ਸਕਦਾ। ਇਹ ਮਨ ਦੀ ਆ ਅਵਸਥਾ ਆਪਣੀ। ਮਨ ਜੀਤੇ ਜਗ ਜੀਤ। ਮਨ ਨੂੰ ਸਮਝਾਉਣਾ, ਕਿਸੇ 'ਚ ਕੋਈ ਅਲੋਕਾਰ ਪੁਰਜੇ ਨਹੀਂ ਲੱਗੇ ਹੁੰਦੇ ਕਿ ਮਤਲਬ ਕਿ ਆਹ ਚੀਜ਼ ਬੜੀ ਜਿਹੜੀ ਬੈਸਟ ਆ। ਮਤਲਬ ਜੇ ਮਨਮੁਖੀ ਬੰਦੇ ਜਿਹੜੇ ਕਈ ਵਾਰੀ ਕਿਸੇ ਪ੍ਰੇਮ ਪ੍ਰਸੰਗ ਦੇ ਵਿੱਚ ਵੀ ਪੈ ਜਾਂਦੇ ਤੇ ਉਹ ਸੋਚਦੇ ਕਿ ਖਣੀ ਉਸ ਲੜਕੀ ਵਰਗੀ ਕੋਈ ਹੋਰ ਲੜਕੀ ਹੈਗੀ ਨਹੀਂ। ਉਹ ਨਹੀਂ ਪਿਆਰਿਓ ਗੁਰਮੁਖੋ, ਰੱਬ ਨੇ ਸਾਰੇ ਇੱਕੋ ਜਿਹੇ ਜੀਵ ਬਣਾਏ ਆ, ਇੱਕੋ ਜਿਹੀਆਂ ਔਰਤਾਂ ਵਾ, ਇੱਕੋ ਜਿਹੇ ਮਰਦ ਆ। ਰੰਗ ਰੂਪ ਜਿਹੜਾ ਵਾ ਉਹ ਵੱਖਰਾ ਹੋ ਸਕਦਾ ਵਾ, ਬਾਕੀ ਸਾਰੇ ਅੰਗ ਪੈਰ ਜਿਹੜੇ ਹੱਡ ਮਾਸ ਦੇ ਸਾਰਿਆਂ ਦੇ ਬਣੇ ਆ, ਲਹੂ ਸਾਰਿਆਂ ਦੇ ਵਿੱਚ ਆ। ਇਸ ਕਰਕੇ ਕਰਮ ਚੰਗੇ ਕਰੀਏ, ਗੁਣ ਆਪਣੇ 'ਚ ਪੈਦਾ ਕਰੀਏ, ਕਦੀ ਵੀ ਕਿਸੇ ਦੇ ਮਗਰ ਨਾ ਲੱਗੀਏ, ਕਿਉਂਕਿ ਇਹ ਜਿਹੜੀ ਕੀ ਕਹਿੰਦੇ ਨੇ, ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਇੱਕੋ ਜਿਹੇ ਸਾਰੇ। There is no difference. ਹਾਂ, ਕੋਈ ਪੜ੍ਹਾਈ ਕਰਕੇ ਉੱਚਾ ਨੀਵਾਂ ਜ਼ਰੂਰ ਹੋ ਸਕਦਾ, ਕਿਸੇ ਦਾ ਰੁਤਬਾ ਉੱਚਾ ਨੀਵਾਂ, ਬਾਕੀ ਸਾਰੇ ਕਈ ਪੜ੍ਹੇ ਲਿਖੇ ਵੀ ਬੜੇ ਜਿਹੜੇ ਆ ਉਹ ਗਲਤ ਰਸਤੇ ਤੇ ਪਏ ਹੁੰਦੇ, ਕਈ ਅਨਪੜ੍ਹ ਜਿਹੜੇ ਆ ਉਹ ਸਹੀ ਹੁੰਦੇ ਆ ਆਚਰਣ ਦੇ ਪੱਖੋਂ। It is not depend on the education. ਭਗਤ ਬਿਨਾਂ ਬਹੁ ਡੂਬੇ ਸਿਆਣੇ, ਜੇ ਭਗਤੀ ਨਹੀਂ ਕਰਦੇ ਵੱਡੇ ਵੱਡੇ ਸਿਆਣੇ ਡੁੱਬ ਜਾਂਦੇ, ਕਿਉਂਕਿ ਆਚਰਣ ਸਾਡਾ ਗੁਰਬਾਣੀ ਨੇ ਬਣਾਉਣਾ, ਗੁਰਬਾਣੀ ਤੋਂ ਬਿਨਾਂ ਸਾਡਾ ਆਚਰਣ ਸ਼ੁੱਧ ਨਹੀਂ ਹੋਣਾ। ਆਹ ਲੁੱਟਾਂ ਖਸੁੱਟਾਂ, ਬੇਈਮਾਨੀਆਂ, ਹੇਰਾ ਫੇਰੀਆਂ, ਤੰਗ ਦਿਲੀਆਂ, ਪਰੇਸ਼ਾਨੀਆਂ, ਇੱਕ ਦੂਜੇ ਦੇ ਨਾਲ ਈਰਖਾ, ਵੈਰ ਵਿਰੋਧ, ਇਹ ਸਾਰਾ ਕੀ ਹੈ? ਗੁਰਬਾਣੀ ਨੂੰ ਟੁੱਟੇ ਹੋਣ ਕਰਕੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਗੁਰੂ ਸਾਹਿਬਾਨ ਕਹਿੰਦੇ ਆ। ਸੋ ਗੁਰ ਕਾ ਬਚਨ ਬਸੇ ਜੀ ਨਾਲੇ, ਜਿਹੜੇ ਬੰਦੇ ਦੇ ਜੀਅ ਦੇ ਵਿੱਚ, ਜਿਹੜੇ ਇਨਸਾਨ ਦੇ ਵਿੱਚ ਗੁਰੂ ਦਾ ਬਚਨ ਧਾਰਨ ਹੋ ਗਿਆ, ਗੁਰੂ ਦੀ ਸਿੱਖਿਆ ਜਿਹੜੇ ਇਨਸਾਨ ਨੇ ਆਪਣੇ ਪੱਲੇ ਬੰਨ੍ਹ ਲਈ ਹੈ ਨਾ, ਜਲ ਨਹੀਂ ਡੂਬੇ, ਨਾ ਉਹਨੂੰ ਜਲ ਤੋਂ ਭਾਵ ਇਹ ਆ ਕਿ ਉਹ ਫਿਰ ਡੁੱਬਦਾ ਨਹੀਂ ਸੰਸਾਰ ਦੇ ਵਿੱਚ, ਉਹ ਤਰਦਾ ਵਾ, ਕਿਉਂਕਿ ਮੋਹ ਮਾਇਆ ਦੇ ਲਾਲਚ ਦੇ ਵਿੱਚ ਨਹੀਂ ਪੈਂਦਾ, ਉਹ ਫਿਰ ਨਿਰਲੇਪ ਰਹਿੰਦਾ। ਉਹਦਾ ਮੂੰਹ, ਉਹਦਾ ਜਿਹੜਾ ਚਿਹਰਾ ਵਾ, ਉਹ ਵੱਖਰਾ ਵਾ। ਸਾਰੇ ਕਹਿੰਦੇ ਬਈ ਉਹ ਇਮਾਨਦਾਰ ਬੰਦਾ, ਗੁੱਡ ਇਨਸਾਨ ਆ, ਵੈਰੀ ਗੁੱਡ ਪਰਸਨ ਆ, ਗੁਰਮੁਖ ਬੰਦਾ, ਉਹਨੇ ਮਾੜੀ ਨਜ਼ਰ ਨਾਲ ਨਹੀਂ ਵੇਖਣਾ ਕਿਸੇ ਦੀ ਧੀ ਭੈਣ ਨੂੰ, ਨਹੀਂ ਵੇਖਣਾ ਕਿਸੇ ਦੀ ਦੌਲਤ ਵੱਲ ਨਹੀਂ ਵੇਖਣਾ, ਜੋ ਉਹਨੂੰ ਮਿਲ ਗਿਆ ਉਹਨੇ ਉਹਦੇ 'ਚ ਹੀ ਆਪਣਾ ਸ਼ੁਕਰ ਕਰਨਾ। ਤਸਕਰ ਨਹੀਂ ਲੇਵੇ, ਨਾ ਹੀ ਉਹ ਕੋਈ ਮਾੜੇ ਧੰਦੇ ਕਰਦਾ। ਭਾ ਨਾ ਸਾਕੇ ਜਾਲੇ, ਉਹਨੂੰ ਅੱਗ ਵੀ ਨਹੀਂ ਸਾੜਦੀ। ਇੱਥੇ ਇਹ ਆ ਕਿ ਜਿਹੜਾ ਗੁਰਬਾਣੀ ਪੜ੍ਹਦਾ ਨਾ ਇਨਸਾਨ, ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਵਾ, ਉਹ ਸੰਸਾਰ ਸਮੁੰਦਰ ਵਿੱਚ ਡੁੱਬਦਾ ਨਹੀਂ, ਪਰੇਸ਼ਾਨ ਨਹੀਂ ਹੁੰਦਾ। ਨਾ ਤੇ ਉਹਨੂੰ ਕੋਈ ਖਰੀਦ ਸਕਦਾ, ਨਾ ਉਹਨੂੰ ਕੋਈ ਉਹਦੇ ਗੁਣਾਂ ਨੂੰ ਸਾੜ ਸਕਦਾ।
ਔਰ ਨਾ ਹੀ ਉਹਨੂੰ ਕੋਈ ਜਿਹੜਾ ਵਾ ਭ੍ਰਿਸ਼ਟ ਕਰ ਸਕਦਾ, ਕਹਿਣ ਤੋਂ ਭਾਵ ਕਿ ਇੱਧਰ ਉੱਧਰ ਗਲਤ ਰਸਤੇ ਤੇ ਪਾ ਸਕਦਾ, ਕਿਉਂਕਿ ਗੁਰੂ ਨਾਲ ਜੁੜਿਆ ਵਾ, ਉਹਨੇ ਆਪਣੇ ਗੁਰੂ ਦੀ ਮੰਨਣੀ ਹੈ। ਉਹ ਨਾ ਕਿਸੇ ਤੋਂ ਕਰਪਸ਼ਨ ਲਊਗਾ, ਨਾ ਕੋਈ ਮਾੜਾ ਕੰਮ ਕਰੂਗਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੀ, ਉਹ ਇਨਸਾਨ ਜਿਹੜਾ ਵਾ ਪੂਜਣ ਯੋਗ ਹੁੰਦਾ। ਰਹਾਉ। ਨਿਰਧਨ ਕੋ ਧਨ ਅੰਧਲੇ ਕੋ ਟਿਕ ਮਾਤ ਦੂਧ ਜੈਸੇ ਬਾਲੇ। ਜਿਵੇਂ ਗਰੀਬ ਬੰਦੇ ਨੂੰ ਧਨ ਦੀ ਲੋੜ ਹੁੰਦੀ ਆ, ਅੰਧਲੇ ਨੂੰ ਜਿਹੜੀ ਆ ਨਿਗਾਹ ਦੀ ਲੋੜ ਹੁੰਦੀ, ਜੋਤੀ ਦੀ ਲੋੜ ਹੁੰਦੀ ਆ, ਰੋਸ਼ਨੀ ਦੀ ਲੋੜ ਹੁੰਦੀ ਆ ਕਿ ਮੈਨੂੰ ਦਿਖਾਈ ਦੇਵੇ। ਗਰੀਬ ਨੂੰ ਇਹ ਹੁੰਦਾ ਕਿ ਮੈਨੂੰ ਪੈਸੇ ਮਿਲ ਜਾਣ, ਮੇਰਾ ਗੁਜ਼ਾਰਾ ਹੋ ਜੇ। ਔਰ ਬੱਚੇ ਨੂੰ ਜਿਹੜੀ ਦੁੱਧ ਦੀ ਲੋੜ ਹੁੰਦੀ ਆ ਆਪਣੀ ਮਾਤਾ ਕੋਲੋਂ ਕਿ ਮੈਨੂੰ ਦੁੱਧ ਪੀਣ ਲਈ ਮਿਲ ਜੇ, ਰੋਂਦਾ ਵਾ। ਕਹਿੰਦੇ ਇਸ ਤਰ੍ਹਾਂ ਵਾ, ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ ਕਿਰਪਾ ਕਰੀ ਕਿਰਪਾ ਕਿਰਪਾਲੇ। ਕਹਿੰਦੇ ਜਿਵੇਂ ਸਾਗਰ ਦੇ ਵਿੱਚ ਬੇੜੀ ਤਰਦੀ ਆ, ਜਹਾਜ਼ ਤਰਦਾ ਵਾ। ਹੁਣ ਸਮੁੰਦਰੀ ਜਹਾਜ਼ ਜਿਹੜਾ ਵਾ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਆਪਾਂ ਸਮਾਨ ਜਿੰਨਾ ਮਰਜ਼ੀ ਰੱਖ ਦਿੰਦੇ ਹਾਂ ਤੇ ਉਹ ਦੂਜੇ ਦੇਸ਼ਾਂ ਦੇ ਵਿੱਚ ਲੈ ਜਾਂਦਾ। ਬੇੜੀ ਦੇ ਵਿੱਚ ਆਪਾਂ ਬੈਠਦੇ ਹਾਂ, ਦੂਜੇ ਕਿਨਾਰੇ ਤੇ ਪਹੁੰਚ ਜਾਂਦੇ ਹਾਂ। ਇਸੇ ਤਰ੍ਹਾਂ ਹੀ ਨਾਮ ਧਨ ਜਿਹੜਾ ਵਾ ਇਹ ਸਾਨੂੰ ਜਿਹੜਾ ਵਾ ਇਸ ਦੁਨੀਆ ਦੇ ਵਿੱਚ, ਮਾਤ ਲੋਕ ਵਿੱਚ ਵੀ ਤੇ ਗਾਂਹ ਅਗਲੀ ਦੁਨੀਆ ਦੇ ਵਿੱਚ ਵੀ, ਜਿੱਥੇ ਇਨਸਾਨ ਮਰਨ ਤੋਂ ਬਾਅਦ ਕਹਿੰਦੇ ਜਾਂਦਾ, ਕਿਉਂਕਿ ਧਾਰਨਾ ਵਾ ਕਿ ਇਹ ਲੋਕ ਪਰਲੋਕ ਦੋ ਜਿਹੜੇ ਆ ਬਣੇ ਆ, ਕੁਛ ਵੀ ਆ, ਪਰ ਇਹ ਆ ਕਿ ਨਾਮ ਧਨ ਜਿਹੜਾ ਵਾ ਇਹ ਸਾਡੇ ਲਈ ਫਾਇਦੇਮੰਦ ਆ। ਜੇਕਰ ਅਸੀਂ ਸਬਰ ਸ਼ੁਕਰ ਦੇ ਨਾਲ ਰਵਾਂਗੇ, ਗੁਰਬਾਣੀ ਪੜ੍ਹਾਂਗੇ ਔਰ ਗਲਤ ਰਸਤੇ ਤੇ ਨਹੀਂ ਪਵਾਂਗੇ, ਚੰਗੇ ਇਨਸਾਨ ਬਣਾਂਗੇ, ਮਾੜੀਆਂ ਜਿਹੜੀਆਂ ਭਾਵਨਾਵਾਂ, ਮਾੜੇ ਜਿਹੜੇ ਵਿਚਾਰ ਆ ਆਪਣੇ ਮਨ ਚੋਂ ਮਨਫੀ ਕਰਕੇ ਕੱਢ ਕੇ ਉਹਨਾਂ ਦੀ ਜਗ੍ਹਾ ਚੰਗੇ ਵਿਚਾਰ ਲਿਆਉਣੇ ਆ। ਕਿਸੇ ਬਾਲਟੀ ਦੇ ਵਿੱਚ, ਕਿਸੇ ਭਾਂਡੇ 'ਚ ਗੰਦਾ ਪਾਣੀ ਪਿਆ ਨਾ, ਤੇ ਉਹਨੂੰ ਕੱਢ ਕੇ ਤੇ ਸਾਫ਼ ਪਾਣੀ ਪਾ ਦੇਣਾ, ਫਿਰ ਬਦਬੂ ਨਹੀਂ ਆਉਂਦੀ, ਫਿਰ ਤੁਹਾਨੂੰ ਗੰਦੀ ਵਾਸ਼ਨਾ ਨਹੀਂ ਆਊਗੀ। ਨਹੀਂ ਤੇ ਵੇਖਿਓ ਕਿਤੇ ਘਰ ਦੇ ਵਿੱਚ ਗੰਦਾ ਪਾਣੀ ਪਿਆ ਹੋਵੇ ਨਾ ਪੁਰਾਣਾ, ਜਿਹਦੇ ਵਿੱਚ ਕਈ ਵਾਰੀ ਕਈ ਆਪਾਂ ਚੀਜ਼ਾਂ ਵੀ ਸੁੱਟ ਦਿੰਦੇ, ਕਈ ਜਨਾਨੀਆਂ ਜਿਹੜੀਆਂ ਘਰ ਦੀਆਂ ਔਰਤਾਂ ਵਾ, ਸਬਜ਼ੀ ਕੱਟ ਕੇ ਪਾ ਦਿੰਦੀਆਂ, ਉਹ ਪਾਣੀ 'ਚ ਸੁੱਟ ਦਿੰਦੀਆਂ ਥੋੜ੍ਹੀ ਬਹੁਤ, ਕਈ ਕੁਛ, ਤੇ ਉਹ ਬਦਬੂ ਮਾਰਨ ਲੱਗ ਪੈਂਦਾ। ਇਸੇ ਤਰ੍ਹਾਂ ਮਨ ਦੇ ਵਿੱਚ ਵੀ ਗੰਦਗੀ ਆ ਜਾਂਦੀ ਜਦੋਂ ਗੁਰਬਾਣੀ ਨਹੀਂ ਨਾ ਪੜ੍ਹਦੇ ਆਪਾਂ, ਤੇ ਗੰਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਮਨ ਦੇ ਵਿੱਚ। ਫਿਰ ਮਨ ਨੂੰ ਸਾਫ਼ ਕਰਨ ਵਾਸਤੇ ਗੁਰਬਾਣੀ, ਤਨ ਨੂੰ ਸਾਫ਼ ਕਰਨ ਵਾਸਤੇ ਪਾਣੀ। ਪਾਣੀ ਨਾਲ ਆਪਾਂ ਇਸ਼ਨਾਨ ਕਰਦੇ ਹਾਂ, ਨਹਾ ਲੈਂਦੇ ਹਾਂ ਔਰ ਸਾਬਣ ਸੂਬਣ ਲਾ ਕੇ ਸੋਹਣਾ ਹੋ ਜਾਂਦੇ, ਸਾਫ਼ ਸੁਥਰੇ ਹੋ ਜਾਂਦੇ ਹਾਂ। ਤੇ ਮਨ ਨੂੰ ਗੁਰਬਾਣੀ ਜਿਹੜੀ ਪੜ੍ਹਨੀ ਆ, ਵਿਚਾਰਨੀ, ਸਮਝਣੀ ਆ, ਤੇ ਸਾਡਾ ਮਨ ਸੋਹਣਾ ਹੋ ਜਾਣਾ। ਇਹ ਦੋਵੇਂ ਜ਼ਰੂਰੀ ਆ। ਜਿੱਥੇ ਤਨ ਸੋਹਣਾ ਚਾਹੀਦਾ, ਉੱਥੇ ਮਨ ਵੀ ਸੋਹਣਾ ਚਾਹੀਦਾ। ਤਨ ਸੋਹਣੇ ਤੋਂ ਭਾਵ ਇਹ ਨਹੀਂ ਕਿ ਬਹੁਤ ਸੋਹਣਾ ਹੀ ਹੋਵੇ ਇਨਸਾਨ, ਸਾਫ਼ ਸੁਥਰਾ ਹੋਵੇ ਤਾਂ ਵੀ ਸੋਹਣਾ ਲੱਗਦਾ। ਹੁਣ ਵੇਖੋ ਕੋਈ ਇਨਸਾਨ ਆਪਣੇ ਲਾਗੇ ਬੈਠਾ ਵਾ, ਉਹ ਨਹਾਉਂਦਾ ਨਹੀਂ, ਇਸ਼ਨਾਨ ਪਾਣੀ ਨਹੀਂ ਕਰਦਾ, ਆਪਣੇ ਦੰਦਾਂ ਦੀ ਕੋਈ ਸੰਭਾਲ ਨਹੀਂ ਕਰਦਾ, ਤੇ ਬਦਬੂ ਆਉਂਦੀ ਉਹਦੇ ਲਾਗੋਂ। ਆਪਾਂ ਉਹਦੇ ਲਾਗੇ ਬਹਿਣ ਤੋਂ ਗੁਰੇਜ਼ ਕਰਦੇ ਹਾਂ ਕਿਉਂਕਿ ਉਹ ਜਿਹੜਾ ਪਸੀਨਾ ਵਾ, ਜਿਹੜਾ ਵੀ ਮੁੜਕਾ ਵਗੈਰਾ ਜੋ ਵੀ ਆਉਂਦਾ, ਉਹਦੇ ਨਾਲ ਬਦਬੂ ਜਿਹੜੀ ਆਉਣੀ ਸੁਭਾਵਿਕ ਆ। ਪਰ ਜਦੋਂ ਉਹ ਇਸ਼ਨਾਨ ਕਰਦਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਕਿ ਇਸ਼ਨਾਨ ਜਿਹੜਾ ਵਾ ਉਹ ਆਪਣੇ ਸਰੀਰ ਦੀ ਸਫਾਈ ਕਰਦਾ ਤੇ ਮਨ ਜਿਹੜਾ ਸਾਡੇ ਉਹ ਗੁਰਬਾਣੀ ਜਿਹੜੀ ਆ ਬਾਣੀ ਉਹ ਸਾਡੇ ਮਨ ਦੀ ਸਫਾਈ ਕਰਦੀ, ਇਹ ਦੋਵੇਂ ਜ਼ਰੂਰੀ ਹੈ। ਸੋ ਗੁਰੂ ਪਿਆਰਿਓ, ਅੱਜ ਇੱਥੇ ਹੀ ਆਪਾਂ ਜਿਹੜੀ ਆ ਕਥਾ ਨੂੰ ਸੰਕੋਚਦੇ ਹਾਂ ਔਰ ਬਹੁਤ ਸਾਰੀਆਂ ਵਿਚਾਰਾਂ ਕਰਦੇ ਹਾਂ ਗੁਰਬਾਣੀ ਦੇ ਸੰਬੰਧੀ। ਆਪਣੇ ਕੋਲੋਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਆਪਾਂ ਇਨਸਾਨ ਆ ਔਰ ਇਹ ਜਿਹੜੇ ਗੁਰੂ ਸਾਹਿਬਾਨ ਆ ਉਹ ਭਗਵਾਨ ਆ। ਉਹਨਾਂ ਦੀ ਸੋਚ ਸਾਡੇ ਨਾਲੋਂ ਕਿਤੇ ਵੱਡੀ ਆ। ਉਹ ਮਹਾਂਪੁਰਸ਼ ਨੇ, ਰੱਬ ਨੇ ਕਹਿ ਸਕਦੇ ਹਾਂ ਕਿ ਜਿਹੜੇ ਸਾਨੂੰ ਰੱਬ ਨਾਲ ਮਿਲਾਉਂਦੇ ਆ। ਔਰ ਆਪਾਂ ਇੱਕ ਕੋਸ਼ਿਸ਼ ਕੀਤੀ ਆ ਨਿਮਾਣੀ ਜਿਹੀ, ਤੇ ਇਸ ਕਰਕੇ ਨਾਮ ਧਨ ਨੂੰ ਜੋੜੀਏ, ਇਹਨੂੰ ਵਰਤੀਏ, ਖਰਚੀਏ, ਆਪਣੇ ਸੰਸਾਰ ਵਿੱਚ ਚੰਗਾ ਜੀਵਨ ਬਣਾਈਏ। ਜਿੱਥੇ ਆਪਾਂ ਸੰਸਾਰ ਵਿੱਚ ਕਾਰ ਕਰਨੀ ਆ, ਕਹਿੰਦੇ ਨੇ ਕਿ ਹੱਥ ਕਾਰ ਵੱਲ ਚਿੱਤ ਯਾਰ ਵੱਲ, ਕਿ ਹੱਥ ਜਿਹੜੇ ਸਾਡੇ ਕੰਮ ਵੱਲ, ਜਿਹੜੀ ਵੀ ਆਪਾਂ ਮਿਹਨਤ ਮੁਸ਼ੱਕਤ ਕਰਦੇ ਹਾਂ, ਔਰ ਜਿਹੜਾ ਚਿੱਤ ਆ ਉਹ ਪਰਮਾਤਮਾ ਨਾਲ ਜੁੜਿਆ ਹੋਣਾ ਚਾਹੀਦਾ ਕਿ ਮੈਂ ਚੰਗੇ ਕਰਮ ਕਰਨੇ ਆ, ਤੇ ਫਿਰ ਜਿਹੜੀ ਕੋਈ ਜ਼ਿੰਦਗੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਇਹ ਦੋਵੇਂ ਜ਼ਰੂਰੀ ਆ। ਤੇ ਗੁਰੂ ਪਿਆਰਿਓ, ਇੱਥੇ ਹੀ ਆਪਾਂ ਵਿਰਾਮ ਲਾਈਏ ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਨਾ ਵਾ, ਤਾਂ ਜੋ ਜਿਹੜੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਵਾ, ਆਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਕਿਉਂਕਿ ਆਪਾਂ ਨੂੰ ਇਹੋ ਕੋਸ਼ਿਸ਼ ਆ ਕਿ ਚੰਗੇ ਇਨਸਾਨ ਬਣੀਏ, ਗੁਰੂ ਵਾਲੇ ਬਣੀਏ, ਗੁਰੂ ਦੀ ਮੱਤ ਧਾਰਨ ਕਰੀਏ, ਤਾਂ ਜੋ ਸੁਖੀ ਰਹੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।